ਗੜ੍ਹਸ਼ੰਕਰ 'ਚ ਸਵਰਗਵਾਸੀ ਸਰਦਾਰਨੀ ਮਹਿੰਦਰ ਕੌਰ ਨੂੰ ਦਿੱਤੀਆਂ ਭਾਵ ਭਿੰਨੀਆਂ ਸ਼ਰਧਾਂਜਲੀਆਂ। ਪਿਛਲੇ ਦਿਨੀਂ ਗੜ੍ਹਸ਼ੰਕਰ ਦੇ ਗੱਭਰੂ ਮੋਬਾਈਲਾਂ ਦੇ ਨਾਮ ਨਾਲ ਮਸ਼ਹੂਰ ਦੇ ਮਾਤਾ ਸਰਦਾਰਨੀ ਮਹਿੰਦਰ ਕੌਰ ਆਪਣੇ ਸਵਾਸਾਂ ਦੀ ਪੂੰਜੀ ਪੂਰੀ ਕਰਦੇ ਹੋਏ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਸਨ। ਉਹਨਾਂ ਦੇ ਪਰਿਵਾਰ ਵੱਲੋਂ ਗੁਰਦੁਆਰਾ ਸਿੰਘ ਸਭਾ ਗੜ੍ਹਸ਼ੰਕਰ ਵਿਖੇ ਵੱਡੀ ਗਿਣਤੀ 'ਚ ਵੱਖ-ਵੱਖ ਪਾਰਟੀਆਂ ਦੇ ਆਗੂਆਂ, ਰਿਸ਼ਤੇਦਾਰਾਂ, ਪਰਿਵਾਰਕ ਮੈਂਬਰਾਂ ਵੱਲੋਂ ਨਮਨ ਅੱਖਾਂ ਦੇ ਨਾਲ ਉਹਨਾਂ ਨੂੰ ਭਾਵ ਭਿੰਨੀ ਸ਼ਰਧਾਂਜਲੀਆਂ ਭੇਟ ਕੀਤੀਆਂ ਗਈਆਂ। ਇੱਥੇ ਦੱਸ ਦਈਏ ਕਿ ਸਰਦਾਰਨੀ ਮਹਿੰਦਰ ਕੌਰ ਨੇ ਆਪਣੇ ਪਤੀ ਸਤਨਾਮ ਸਿੰਘ ਅਤੇ ਪਰਿਵਾਰ ਦੇ ਬਾਕੀ ਮੈਂਬਰਾਂ ਦੇ ਨਾਲ ਲੰਬਾ ਸਮਾਂ ਜਿਹੜਾ ਆ ਕਸਬਾ ਸੜੋਆ ਦੇ ਵਿੱਚ ਆਪਣੀ ਜ਼ਿੰਦਗੀ ਕੱਟੀ ਅਤੇ ਜ਼ਿੰਦਗੀ ਦੇ ਉਤਰਾਅ ਚੜ੍ਹਾਵਾਂ ਦੇਖੇ ਅਤੇ ਹੁਣ ਗੜ੍ਹਸ਼ੰਕਰ ਵਿਖੇ ਪਰਿਵਾਰ ਸਮੇਤ ਰਹਿ ਰਹੇ ਸਨ। ਅੱਜ ਗੁਰਦੁਆਰਾ ਸਿੰਘ ਸਭਾ ਵਿਖੇ ਉਹਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਆਗੂਆਂ ਨੇ, ਬੁੱਧੀਜੀਵੀਆਂ ਨੇ ਅਤੇ ਸ਼ਹਿਰ ਵਾਸੀਆਂ ਨੇ ਅਤੇ ਪਰਿਵਾਰਕ ਮੈਂਬਰਾਂ ਨੇ ਨਮਨ ਅੱਖਾਂ ਦੇ ਨਾਲ ਉਹਨਾਂ ਨੂੰ ਸ਼ਰਧਾਂਜਲੀਆਂ ਭੇਂਟ ਕੀਤੀਆਂ।
ਸੱਜਣ ਆਸੀਸੜੀਆਂ ਦੇਹੋ ਸੱਜਣ ਆਸੀਸੜੀਆਂ, ਦੇਹੋ ਸੱਜਣ ਆਸੀਸੜੀਆਂ, ਦੇਹੋ ਸੱਜਣ ਆਸੀਸੜੀਆਂ, ਦੇਹੋ ਸੱਜਣ ਆਸੀਸੜੀਆਂ। ਰਾਖੋ ਸ਼ਰਨਾਈ, ਰਾਖੋ ਸ਼ਰਨਾਈ, ਰਾਖੋ ਸ਼ਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ, ਰਾਖੋ ਸ਼ਰਨਾਈ, ਰਾਖੋ ਸ਼ਰਨਾਈ, ਰਾਖੋ ਸ਼ਰਨਾਈ, ਰਾਖੋ ਸ਼ਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਮਾਤਾ ਜੀ ਬਾਰੇ, ਪਰਿਵਾਰ ਬਾਰੇ, ਪਰਿਵਾਰ ਦੇ ਸੰਘਰਸ਼ ਔਰ ਪਰਿਵਾਰ ਦੇ ਸਮਾਜ ਨੂੰ ਯੋਗਦਾਨ ਔਰ ਜਿਹੜਾ ਉਹਦੀਆਂ ਪ੍ਰਾਪਤੀਆਂ ਬਾਰੇ ਬੜੀ ਡਿਟੇਲ ਵਿੱਚ ਗੱਲ ਕੀਤੀ ਹੈ। ਅੱਜ ਵੱਖ-ਵੱਖ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਜਿਹੜੀਆਂ ਜਥੇਬੰਦੀਆਂ ਨੇ, ਇਹ ਦਰਸਾਉਂਦੀਆਂ ਨੇ ਕਿ ਜਿਹੜੀ ਇਹਨਾਂ ਦੀ ਏਡੀ ਵੱਡੀ ਹਾਜ਼ਰੀ ਅੱਜ ਇਸ ਪਰਿਵਾਰ ਦੇ ਨਾਲ ਹੈ ਕਿ ਪਰਿਵਾਰ ਦਾ ਕਿੰਨਾ ਮੇਲ ਮਿਲਾਪ, ਕਿੰਨਾ ਜਿਹੜਾ ਸਮਾਜ ਦੇ ਵਿੱਚ ਵੱਡਾ ਯੋਗਦਾਨ ਹੈ। ਕਿਉਂਕਿ ਬਜ਼ੁਰਗਾਂ ਨੇ ਕਿਹਾ ਹੈ ਕਿ ਜਦੋਂ ਖੁਸ਼ੀ ਵਿੱਚ ਸ਼ਾਮਲ ਹੋਈਏ ਤਾਂ ਖੁਸ਼ੀ ਵੱਧਦੀ ਹੈ, ਦੁੱਖ ਵਿੱਚ ਸ਼ਾਮਲ ਹੋਈਏ ਤਾਂ ਜਿਹੜਾ ਦੁੱਖ ਹੈ ਉਹ ਵੰਡਿਆ ਜਾਂਦਾ ਹੈ। ਅੱਜ ਮੈਂ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਾਂਗਾ ਕਿ ਜਿਹੜੀ ਰੂਹ ਸਾਡੇ ਕੋਲੋਂ ਵਿਛੜੀ ਹੈ, ਉਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਔਰ ਪਰਿਵਾਰ ਨੂੰ, ਰਿਸ਼ਤੇਦਾਰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਂ ਦਾ ਰੁਤਬਾ ਬਹੁਤ ਵੱਡਾ ਆ। ਮੰਮੇ ਕੰਨਾਂ ਉੱਪਰ ਵਿੰਦੀ, ਇਹਦਾ ਬੋਹੜ ਜਿੰਨੀ ਛਾਂ, ਮਾਂ ਬਹੁਤ ਵੱਡਾ। ਮੋਹਨ ਸਿੰਘ ਪ੍ਰੋਫੈਸਰ ਨੇ ਕਿਹਾ, ਮਾਂ ਵਰਗੇ ਘਣ ਛਾਵੇਂ ਬੂਟੇ ਸਾਨੂੰ ਕਿਧਰੇ ਨਜ਼ਰ ਨਾ ਆਣ ਆਣ ਲੈ ਕੇ ਇਸ ਤੋਂ ਛਾਂ ਧਾਰੀ ਰੱਬ ਨੇ ਸੁਰਗ ਬਣਾਏ। ਰੱਬ ਨੇ ਜਿਹੜੇ ਸੁਰਗ ਬਣਾਏ ਆ, ਉਹ ਵੀ ਮਾਂ ਦੀ ਛਾਂ ਲੈ ਕੇ।
ਔਰ ਮੈਂ ਸਮਝਦੀ ਹਾਂ ਕਿ ਆਂਟੀ ਜੀ ਨੂੰ ਨਿਸ਼ਚਿਤ ਹੀ ਮੋਕਸ਼ ਮਿਲਿਆ ਹੋਏਗਾ, ਜਿਹੜੇ ਇੰਨੀ ਪਵਿੱਤਰ ਰੂਹ ਸੀ। ਜਿਹੜਾ ਵਾਕ ਵੀ ਹੁਣ ਆਇਆ, ਉਹਦਾ ਵੀ ਉਹਨੂੰ ਸੁਣ ਕੇ ਵੀ ਇਹੀ ਲੱਗਦਾ ਸੀ ਕਿ ਉਹਨਾਂ ਨੂੰ ਪੱਕਾ ਜਿਹੜਾ ਮੋਕਸ਼ ਮਿਲਿਆ ਹੋਏਗਾ। ਔਰ ਬਹੁਤਾ ਕੁਛ ਨਾ ਕਹਿੰਦੀ ਹੋਈ ਮੈਂ ਇਹੀ ਅਰਦਾਸ ਕਰਦੀ ਹਾਂ ਕਿ ਉਹਨਾਂ ਦੇ ਬੱਚੇ ਜਿਹੜੇ ਚੜ੍ਹਦੀ ਕਲਾ ਦੇ ਵਿੱਚ ਰਹਿਣ, ਜੋ ਸੁਪਨੇ ਉਹਨਾਂ ਦੇ ਆਪਣੀ ਔਲਾਦ ਵਾਸਤੇ ਸੀਗੇ, ਉਹਨਾਂ ਦੀ ਔਲਾਦ ਖੁਸ਼ ਰਵੇ, ਆਬਾਦ ਰਵੇ ਔਰ ਉਹਨਾਂ ਦੇ ਸੁਪਨੇ ਆਪਣੇ ਬੱਚਿਆਂ ਲਈ ਪੂਰਨ ਹੋਣ।